ਹਾਂਜੀ, ਆਪਾਂ ਆਪਣੇ ਬੱਚਿਆਂ ਤੋਂ ਫੋਨ ਨਹੀਂ ਖੋਹ ਸਕਦੇ, ਉਹਨਾਂ ਦੇ ਲੈਪਟਾਪ, ਉਹਨਾਂ ਦੇ ਕੰਪਿਊਟਰ ਨਹੀਂ ਖੋਹ ਸਕਦੇ, ਕਿਉਂਕਿ ਇਹ ਸਾਰੀਆਂ ਬਹੁਤ ਜ਼ਰੂਰੀ ਚੀਜ਼ਾਂ ਨੇ ਅੱਜ ਦੇ ਟਾਈਮ 'ਚ। ਜੇ ਆਪਾਂ ਸਮੇਂ ਦੇ ਨਾਲ ਚੱਲਣਾ ਹੈ ਤਾਂ ਬੱਚਿਆਂ ਨੂੰ ਫੋਨ ਦੇਣੇ ਪੈਣੇ ਆ ਤੇ ਉਹਨਾਂ ਨੇ ਸੋਸ਼ਲ ਮੀਡੀਆ ਵੀ ਵਰਤਣਾ ਹੈ, ਇੰਸਟਾਗ੍ਰਾਮ, ਫੇਸਬੁੱਕ, YouTube, ਇਹ ਸਾਰਾ ਕੁਝ ਵਰਤਣਾ ਉਹਨਾਂ ਨੇ। ਪਰ ਤੁਹਾਨੂੰ ਪਤਾ ਹੈ ਅੱਜ ਦੇ ਟਾਈਮ ਵਿੱਚ ਹੈ ਜਿਹੜੇ ਮੁੰਡੇ ਆ ਚਾਹੇ ਕੁੜੀਆਂ, ਸੋਸ਼ਲ ਮੀਡੀਆ ਤੇ ਬਹੁਤ ਗੰਦ ਪਾ ਰਹੇ ਨੇ। ਪਰ ਜਿਹੜੇ ਆਪਣੇ ਛੋਟੇ ਬੱਚੇ ਨੇ, ਚੌਦਾਂ ਸਾਲਾਂ ਦੇ ਨੇ ਜਾਂ ਪੰਦਰਾਂ ਸਾਲਾਂ ਦੇ ਨੇ ਜਾਂ ਵੱਡੇ ਵੀ ਨੇ ਅਠਾਰਾਂ ਸਾਲਾਂ ਦੇ, ਉੱਨੀ ਸਾਲਾਂ ਦੇ, ਜੋ ਵੀ ਬੱਚੇ ਨੇ ਤੁਹਾਡੇ, ਕੁੜੀਆਂ ਜਾਂ ਚਾਹੇ ਮੁੰਡੇ ਆ, ਤਾਂ ਉਹਨਾਂ ਤੇ ਸਾਰੀਆਂ ਬੁਰੀਆਂ ਚੀਜ਼ਾਂ ਦਾ ਨਾ ਅਸਰ ਪਵੇ, ਤਾਂ ਉਹਦੇ ਲਈ ਤੁਸੀਂ ਕੀ ਹੈ ਇੱਕ ਛੋਟਾ ਜਿਹਾ ਕੰਮ ਕਰ ਸਕਦੇ ਆ ਜਿਹੜਾ ਮੈਨੂੰ ਲੱਗਦਾ ਕਿ ਹਰ ਇੱਕ ਮਾਪਿਓ ਨੂੰ ਕਰਨਾ ਚਾਹੀਦਾ। ਤੁਸੀਂ ਕੀ ਆ ਉਹਨਾਂ ਦੇ, ਮੈਂ ਇਹ ਨਹੀਂ ਕਹੂੰਗਾ ਉਹਨਾਂ ਦਾ ਇੰਸਟਾਗ੍ਰਾਮ ਡਿਲੀਟ ਕਰ ਦਿਓ, ਫੇਸਬੁੱਕ ਡਿਲੀਟ ਕਰ ਦਿਓ। ਜੋ ਜਦੋਂ ਵੀ ਤੁਹਾਡੇ ਬੱਚੇ ਨੇ ਫੇਸਬੁੱਕ ਤੇ ਅਕਾਊਂਟ ਬਣਾਉਣਾ ਹੈ, ਕਿਸੇ ਵੀ ਸੋਸ਼ਲ ਸਾਈਟ ਤੇ ਅਕਾਊਂਟ ਬਣਾਉਣਾ ਹੈ, ਕਿਸੇ ਵੀ ਮਤਲਬ ਇੰਸਟਾਗ੍ਰਾਮ, ਸਨੈਪਚੈਟ ਤੇ, ਤਾਂ ਤੁਸੀਂ ਕੀ ਆ ਉਸ ਨੂੰ ਇਦਾਂ ਦੇ ਦਸ ਬਾਰਾਂ ਜਿਹੜੇ ਚੈਨਲ ਫੋਲੋ ਕਰਕੇ ਦਿਓ, ਚਾਹੇ ਇੰਸਟਾਗ੍ਰਾਮ ਹੈ, ਫੇਸਬੁੱਕ ਹੈ, ਜਿੱਥੇ ਕਿ ਚੰਗੇ ਮਤਲਬ ਜਿੱਦਾਂ ਬਹੁਤ ਸਾਰੇ ਅੱਜ ਕੱਲ੍ਹ ਕੀ ਆ ਨੌਜਵਾਨ ਮੁੰਡੇ ਆ, ਉਹ ਦੱਸਦੇ ਨੇ ਕਿ ਫਿਜ਼ੀਕਲੀ ਫਿਟਨੈਸ ਕਿੱਦਾਂ ਰੱਖਣੀ ਆ, ਕੀ ਤੁਸੀਂ ਖਾਣਾ, ਡਾਈਟ ਬਾਰੇ ਦੱਸਦੇ ਆ। ਤਾਂ ਹੋਰ ਇਦਾਂ ਦੇ ਜੋ ਵੀ ਚੰਗੇ ਚੈਨਲ ਨੇ ਜਿਹੜੇ ਕਿ ਆ ਸਾਇੰਸ ਦੇ ਰਿਲੇਟਡ ਨੇ, ਹੋਰ ਸਟੱਡੀ ਦੇ ਰਿਲੇਟਡ ਨੇ, ਜਾਂ ਮੋਟੀਵੇਸ਼ਨਲ ਹੁੰਦੇ ਨੇ ਚੈਨਲ, ਬਹੁਤ ਸਾਰੀਆਂ ਚੰਗੀਆਂ ਗੱਲਾਂ ਦੱਸਦੇ ਨੇ ਜਾਂ ਫਿਰ ਫੈਕਟਸ ਦੱਸਦੇ ਨੇ ਜਾਂ ਕਰੰਟ ਕੀ ਚੱਲ ਰਿਹਾ, ਤੇ ਇਦਾਂ ਦੇ ਬਹੁਤ ਸਾਰੇ ਚੈਨਲ ਬਣੇ ਨੇ, ਬਹੁਤ ਸਾਰੇ ਫੇਮਸ ਲੋਕ ਨੇ। ਤਾਂ ਜਿੱਦਾਂ ਹੁਣ ਪਿੰਕਾ ਜਰਗ ਹੈ, ਉਹ ਆਪਣਾ ਦੱਸਦਾ ਤੁਸੀਂ ਕਿੱਦਾਂ ਫਿਟ ਰਹਿ ਸਕਦੇ ਆ, ਕਿਹੜੀ ਡਾਈਟ ਲੈਣੀ ਆ। ਤਾਂ ਹੋਰ ਇਦਾਂ ਦੇ ਬਹੁਤ ਸਾਰੇ ਮੁੰਡੇ ਨੇ ਜਿਹੜੇ ਦੱਸਦੇ ਆ ਕਿ ਤੁਸੀਂ ਬਿਨਾਂ ਜਿਮ ਜਾਏ ਘਰੇ ਕੀ ਖਾਣਾ ਏ, ਕਿਸ ਤਰ੍ਹਾਂ ਦੀ ਡਾਈਟ ਲੈਣੀ ਆ ਤੇ ਕਿੱਦਾਂ ਤੁਹਾਡਾ ਤੁਹਾਡਾ ਸਰੀਰ ਆ ਜਿਹੜਾ ਫਿਟ ਰਹੂਗਾ। ਚਲੋ ਹਰ ਇੱਕ ਬੱਚੇ ਦਾ ਅਲੱਗ-ਅਲੱਗ ਇੰਟਰਸਟ ਹੁੰਦਾ ਹੈ, ਚਾਹੇ ਉਹ ਮੁੰਡਾ ਚਾਹੇ ਕੁੜੀ ਆ। ਤਾਂ ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਇਕੱਲੇ ਫਿਜ਼ੀਕਲੀ ਫਿਟਨੈਸ ਵਾਲੇ ਚੈਨਲ ਆ ਜਿਹੜੇ ਆਪਣੇ ਬੱਚਿਆਂ ਨੂੰ ਫੋਲੋ ਕਰਦੇ ਹੋ ਉਹਨਾਂ ਉਹਨਾਂ ਦੇ ਅਕਾਊਂਟਸ ਤੋਂ, ਤਾਂ ਹੋਰ ਵੀ ਜਿੱਦਾਂ ਚੰਗੇ ਸਿੰਗਰ ਨੇ, ਚੰਗੇ ਨਿਊਜ਼ ਚੈਨਲ ਨੇ, ਜਿੱਦੇ ਜਿਹੜੇ ਵੀ ਮਤਲਬ ਜਿਨ੍ਹਾਂ ਤੇ ਚੰਗੀਆਂ ਚੀਜ਼ਾਂ ਆਉਂਦੀਆਂ ਨੇ, ਕਹਿਣ ਦਾ ਭਾਵ ਹੈ, ਤਾਂ ਇਦਾਂ ਦੇ ਘੱਟੋ ਘੱਟ ਚਾਲੀ ਪੰਜਾਹ ਹਾਂ ਰਲਵੇਂ ਮਿਲਵੇਂ ਚੈਨਲ ਹੈ ਜਾਂ ਜੋ ਵੀ ਇਦਾਂ ਦੇ ਇਨਫਲੂਐਂਸਰ ਨੇ ਉਹਨਾਂ ਦੇ ਚੈਨਲ ਹੈ ਜਿਹੜੇ, ਉਹਨਾਂ ਨੂੰ ਜ਼ਰੂਰ ਹੈ ਜਿਹੜੇ ਫੋਲੋ ਕਰਕੇ ਦਿਓ, ਸਬਸਕ੍ਰਾਈਬ ਕਰਕੇ ਦਿਓ, ਕਿਉਂਕਿ ਆਪਾਂ ਜਿਹੜੀਆਂ ਚੀਜ਼ਾਂ ਦੇਖਦੇ ਹਾਂ ਉਹੀ ਚੀਜ਼ਾਂ ਆਪਾਂ ਕਰਦੇ ਹਾਂ। ਤੇ ਦੂਜੀ ਗੱਲ ਹੈ ਕਿ ਜਦੋਂ ਆਪਾਂ ਕੋਈ ਇੱਕ ਅੱਧੀ ਵੀਡੀਓ ਇਦਾਂ ਦੀ ਦੇਖਦੇ ਹਾਂ ਤਾਂ ਉਹ ਜੋ ਵੀ ਆ ਸੋਸ਼ਲ ਮੀਡੀਆ ਦਾ ਐਲਗੋਰਿਦਮ ਹੁੰਦਾ ਤਾਂ ਉਹ ਅੱਗੋਂ ਅੱਗੇ ਦੀ ਅੱਗੇ ਉਦਾਂ ਦੀਆਂ ਵੀਡੀਓ ਹੀ ਉਹ ਭੇਜਦਾ ਰਹਿੰਦਾ। ਤਾਂ ਕੰਮ ਛੋਟਾ ਜਿਹਾ ਹੀ ਆ, ਜਦੋਂ ਵੀ ਤੁਸੀਂ ਆਪਣੇ ਬੱਚੇ ਦਾ ਫੋਨ ਫੜਨਾ ਜਾਂ ਉਸਨੂੰ ਫੋਨ ਦੇਣਾ ਹੈ ਤਾਂ ਉਸਨੂੰ ਇਦਾਂ ਦੇ ਚੈਨਲ ਹੈ ਜਿਹੜੇ ਵਧੀਆ, ਉਹ ਸਬਸਕ੍ਰਾਈਬ ਕਰਕੇ ਜ਼ਰੂਰ ਦਿਆ ਕਰੋ, ਤਾਂ ਕਿ ਜਿਹੜਾ ਮਤਲਬ ਉਹਨਾਂ ਤੇ ਮਤਲਬ ਗਲਤ ਚੀਜ਼ਾਂ ਉਹਨਾਂ ਦੇ ਸਾਹਮਣੇ ਆਉਣ ਹੀ ਨਾ, ਤੇ ਜਿਹੜੀਆਂ ਉਹ ਚੰਗੀਆਂ ਚੀਜ਼ਾਂ ਦੇਖਣ ਤੇ ਚੰਗੀਆਂ ਚੀਜ਼ਾਂ ਵੱਲ ਕੀ ਆ ਉਹ ਉਹਨਾਂ ਦਾ ਧਿਆਨ ਲੱਗੇ।